ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਰਹਾਉ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ। ਕਈ ਜਨਮ ਸਾਖ ਸਾਖ ਕਰ ਉਪਾਇਆ, ਲੱਖ ਚੁਰਾਸੀ ਜੋਨ ਭਰਮਾਇਆ। ਸਾਧ ਸੰਗ ਭਇਓ ਜਨਮ ਪਰਾਪਤ, ਕਰ ਸੇਵਾ ਭਜ ਹਰ ਹਰ ਗੁਰਮਤਿ। ਤਿਆਗ ਮਾਨ ਝੂਠ ਅਭਿਮਾਨ, ਜੀਵਤ ਮਰੇ ਦਰਗਹਿ ਪਰਵਾਨ। ਜੋ ਕਿਛ ਹੋਆ ਸੋ ਤੁਝ ਤੇ ਹੋਗ, ਅਵਰ ਨ ਦੂਜਾ ਕਰਨੇ ਜੋਗ। ਤਾਂ ਮਿਲੀਏ ਜਾਂ ਲਹੇ ਮਿਲਾਏ, ਕਹੋ ਨਾਨਕ ਹਰ ਹਰ ਗੁਣ ਗਾਏ। ਤਾਂ ਮਿਲੀਏ ਜਾਂ ਲਹੇ ਮਿਲਾਏ, ਕਹੋ ਨਾਨਕ ਹਰ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਜੋ ਆਪਾਂ ਸ਼ਬਦ ਗਾਇਨ ਕੀਤਾ ਹੈ, ਇਹ ਪਾਵਨ ਪਵਿੱਤਰ ਅੰਗ ਇੱਕ ਸੌ ਛਿਹੱਤਰ ਤੇ ਸੁਭਾਏਮਾਨ ਹੈ। ਸਤਿਗੁਰੂ ਦੱਸ ਰਹੇ ਨੇ, ਇਹ ਗੌੜੀ ਰਾਗ ਅੰਦਰ ਸ਼ਬਦ ਹੈ ਜੀ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ। ਗੁਰੂ ਅਰਜਨ ਸਾਹਿਬ ਜੀ ਇਹ ਜੀਵ ਆਤਮਾ ਬਾਰੇ ਦੱਸ ਰਹੇ ਨੇ ਵੀ ਕਿੱਥੋਂ ਕਿੱਥੋਂ ਇਹ ਭਟਕਦੀ ਆਈ ਆ, ਕਿਹੜੇ ਕਿਹੜੇ ਜਨਮ ਪ੍ਰਭੂ ਪਰਮਾਤਮਾ ਨੇ ਤੈਨੂੰ ਦਿੱਤੇ ਨੇ ਪਹਿਲਾਂ, ਮਨੁੱਖੇ ਜਨਮ ਤੋਂ ਪਹਿਲਾਂ। ਮਹਾਰਾਜ ਦੱਸਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਵੀ ਕਈ ਜਨਮ ਤੂੰ ਕੀੜੇ ਪਤੰਗਿਆਂ ਦੇ ਜਨਮ ਵਿੱਚ ਰਿਹਾ ਸੱਜਣਾ।
ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਹਾਥੀ ਮੱਛ, ਕੁਰੰਗਾ ਮੈਨੇ ਹਿਰਨ, ਇਹਨਾਂ ਜੂਨਾਂ ਵਿੱਚ ਤੈਨੂੰ ਤੋਰੀ ਰੱਖਿਆ ਮਹਾਰਾਜ ਨੇ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਪੰਛੀਆਂ ਦੀ ਜੂਨ ਵਿੱਚ, ਸੱਪਾਂ ਦੀ ਜੂਨ ਵਿੱਚ ਤੈਨੂੰ ਇਹ ਜੀਵ ਆਤਮਾ, ਤੈਨੂੰ ਇਹ ਸਰੀਰ ਦਿੰਦਾ ਰਿਹਾ ਅਕਾਲ ਪੁਰਖ ਵਾਹਿਗੁਰੂ। ਇਹਨਾਂ ਜੂਨੀਆਂ ਦੇ ਵਿੱਚ ਤੈਨੂੰ ਭੇਜਦਾ ਰਿਹਾ, ਧੱਕੀ ਰੱਖਿਆ, ਐਂ ਕਹਿੰਦੇ ਆ ਬਾਈ ਇੱਧਰ ਤੈਨੂੰ ਧੱਕੀ ਰੱਖਿਆ ਅਕਾਲ ਪੁਰਖ ਵਾਹਿਗੁਰੂ ਨੇ। ਕਈ ਜਨਮ ਹੈਬਰ ਬ੍ਰਿਖ ਜੋਇਓ, ਕਈ ਜਨਮ ਤੈਨੂੰ ਘੋੜੇ ਬਲਦ ਬਣਾ ਕੇ ਜੋੜੀ ਰੱਖਿਆ। ਜੋਏ ਦਾ ਮਤਲਬ ਜੋੜੀ ਰੱਖਿਆ। ਤੇ ਹੁਣ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਹ ਹੁਣ ਜਿਹੜੀ ਦੇਹ ਤੈਨੂੰ ਦਿੱਤੀ ਆ ਨਾ ਪ੍ਰਭੂ ਪਰਮਾਤਮਾ ਨੇ, ਮਨੁੱਖਾ ਜਨਮ ਦਿੱਤਾ, ਮਨੁੱਖਾ ਸਰੀਰ ਦਿੱਤਾ, ਇਹ ਤੇਰੀ ਮਿਲਣ ਦੀ ਵਾਰੀ ਆ ਪ੍ਰਭੂ ਪਰਮਾਤਮਾ ਨੂੰ। ਕਿਉਂਕਿ ਪਹਿਲਾਂ ਤਾਂ ਤੈਨੂੰ ਚੁਰਾਸੀ ਦੇ ਗੇੜ ਵਿੱਚ ਪਾਈ ਰੱਖਿਆ ਇਨਸਾਨ, ਤੂੰ ਚੁਰਾਸੀ ਦੇ ਗੇੜ ਵਿੱਚ ਪਿਆ ਰਿਹਾ, ਤੇ ਹੁਣ ਤੈਨੂੰ ਕਿਰਪਾ ਕਰਕੇ ਮਨੁੱਖਾ ਜਨਮ ਮਿਲਿਆ। ਪਰਮਾਤਮਾ ਦੀ ਕਿਰਪਾ ਸਦਕਾ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਮਨੁੱਖਾ ਜਨਮ ਦਿੱਤਾ। ਇਸ ਜਨਮ ਦੇ ਵਿੱਚ ਤੂੰ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ। ਮਿਲੇਗਾ ਕਿਵੇਂ? ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰਕੇ। ਰਹਾਉ ਵਾਲਾ ਬੰਦਾ ਜੀ, ਮਹਾਰਾਜ ਕਹਿੰਦੇ, ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਸੈਲ ਪੱਥਰ, ਜਿਹਨੂੰ ਆਪਾਂ ਚਟਾਨ ਕਹਿੰਦੇ ਆ, ਆਪਾਂ ਪੱਥਰ ਕਹਿੰਦੇ ਆ, ਤੇ ਇੱਕ ਭਾਸ਼ਾ ਦੇ ਵਿੱਚ ਇਹਨੂੰ ਚਟਾਨ ਵੀ ਕਹਿੰਦੇ ਆ ਪੱਥਰ ਨੂੰ। ਕਈ ਜਨਮ ਤਾਂ ਤੈਨੂੰ ਪੱਥਰ ਬਣਾ ਬਣਾ ਕੇ, ਸੈਲ ਪੱਥਰ ਬਣਾ ਬਣਾ ਕੇ ਰੱਖੀ ਰੱਖਿਆ ਪ੍ਰਮਾਤਮਾ ਨੇ। ਕਈ ਜਨਮ ਗਰਭ ਹਿਰ ਖਰਿਆ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਕਈ ਜਨਮ ਤੇਰੀ ਮਾਂ ਦਾ ਗਰਭ ਛਣਦਾ ਰਿਹਾ, ਕਈ ਜਨਮ, ਪਤਾ ਨਹੀਂ ਕਿੰਨੇ ਕੁ ਜਨਮ ਤੂੰ ਸੰਸਾਰ ਦੇ ਵਿੱਚ ਆਇਆ ਨਹੀਂ, ਗਰਭ ਦੇ ਵਿੱਚ ਹੀ ਗਲਦਾ ਰਿਹਾ। ਕਈ ਜਨਮ ਸਾਖ ਕਰ ਉਪਾਇਓ, ਕਈ ਜਨਮ ਸਾਖ ਵੱਖਰੀ ਵੱਖਰੀ ਵੈਰਾਈਟੀ ਦੇ ਬਿਰਖ ਕਹਿ ਲਓ, ਦਰਖਤ, ਕਈ ਜਨਮ ਤੈਨੂੰ ਦਰਖਤਾਂ ਦੇ ਵਿੱਚ ਜੂਨਾਂ ਭੋਗਣੀਆਂ ਪਈਆਂ ਇਨਸਾਨ।
ਲੱਖ ਚੁਰਾਸੀ ਜੋਨ ਭਰਮਾਇਆ। ਲੱਖ ਚੁਰਾਸੀ ਦੇ ਵਿੱਚ ਤੈਨੂੰ ਤੈਨੂੰ ਗੇੜ ਵਿੱਚ, ਚੁਰਾਸੀ ਦੇ ਗੇੜ ਵਿੱਚ ਤੈਨੂੰ ਪਾਈ ਰੱਖਿਆ। ਤੇ ਤੇਰਾ ਜਨਮ ਜਿਹੜਾ ਹੁਣ ਮਨੁੱਖਾ ਹੋ ਗਿਆ ਨਾ ਸੱਜਣਾ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਦੀ ਵਾਰੀ ਹੈ। ਅਕਾਲ ਪੁਰਖ ਵਾਹਿਗੁਰੂ ਨੂੰ ਮਿਲ ਸਕਦਾ ਹੈ ਮਨੁੱਖਾ ਜੀਵਨ, ਕਿਉਂਕਿ ਮਨੁੱਖ ਨੂੰ ਹੀ ਅਕਾਲ ਪੁਰਖ ਵਾਹਿਗੁਰੂ ਨੇ ਸੂਝੀ ਦਿੱਤੀ ਆ। ਚੰਗੇ ਮਾੜੇ ਦੀ ਪਰਖ ਇਨਸਾਨ ਨੂੰ ਹੈ। ਠੀਕ ਆ ਜੀ, ਜੇ ਚੰਗਾ ਕਰਦਾ ਤਾਂ ਵੀ ਉਹਨੂੰ ਪਤਾ, ਜੇ ਮਾੜਾ ਕਰ ਰਿਹਾ ਤਾਂ ਵੀ ਉਹਨੂੰ ਪਤਾ ਵੀ ਇਹ ਮਾੜਾ, ਹਟਦਾ ਫੇਰ ਵੀ ਹੈ ਨਹੀਂ। ਜੇ ਗੁਰੂ ਤੋਂ ਗਿਆਨ ਮਿਲ ਜਾ। ਹੁਣ ਪੰਕਤੀ ਆਪਾਂ ਨੂੰ ਆਹ ਸ਼ਬਦ ਆ ਜਿਹੜਾ ਆਪਾਂ ਪੜ੍ਹਿਆ ਪਾਵਨ ਪਵਿੱਤਰ ਅੰਗ ਇੱਕ ਸੌ ਛਿਹੱਤਰ ਤੇ, ਹੁਣ ਇਹਦੇ ਵਿੱਚ ਸਾਰਾ ਤੈਨੂੰ ਸ਼ੀਸ਼ਾ ਦਿਖਾਤਾ ਵੀ ਇੱਥੋਂ ਇੱਥੋਂ ਤੂੰ ਫਿਰਦਾ ਆਇਆ ਜੀਵ ਆਤਮਾ, ਕਿਉਂਕਿ ਜੀਵ ਆਤਮਾ ਜਿਹੜਾ ਅਮਰ ਆ ਜੀ, ਜੀਵ ਆਤਮਾ ਨਹੀਂ ਮਰਦੀ, ਸਰੀਰ ਬਦਲੀ ਹੁੰਦੇ ਜਾਂਦੇ ਨੇ। ਜਿਵੇਂ ਹੁਣ ਇਸ ਸ਼ਬਦ ਵਿੱਚ ਦੱਸ ਹੀ ਦਿੱਤਾ ਸਤਿਗੁਰ ਨੇ ਸਾਰਾ ਕੁਛ। ਹੁਣ ਸਤਿਗੁਰੂ ਕਹਿੰਦੇ ਨੇ ਤੈਨੂੰ ਚੁਰਾਸੀ ਦੇ ਗੇੜ ਵਿੱਚੋਂ ਕੱਢ ਕੇ ਪ੍ਰਭੂ ਪਰਮਾਤਮਾ ਨੇ ਮਨੁੱਖਾ ਜਨਮ ਦਿੱਤਾ ਤੈਨੂੰ ਤਰਸ ਕਰਕੇ, ਤੇ ਹੁਣ ਤੂੰ ਕੀ ਕਰਨਾ? ਸਾਧ ਸੰਗ ਭਇਓ ਜਨਮ ਪ੍ਰਾਪਤ। ਹੁਣ ਗੁਰੂ ਦੀ ਸੰਗਤ ਕਰਨ ਵਾਸਤੇ ਤੇਰਾ ਜਨਮ ਪ੍ਰਾਪਤ ਹੋਇਆ ਤੈਨੂੰ ਮਨੁੱਖਾ ਜਨਮ। ਤੇ ਜੇ ਸੱਜਣਾ ਤੂੰ ਅਜਾਈਂ ਲੰਘਾ ਲਿਆ ਇਸੇ ਤਰ੍ਹਾਂ ਹੀ, ਤੇ ਅਗਲਾ ਗੇੜ ਫੇਰ ਉਹੀ ਆ। ਜੇ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਰਿਹਾ ਮਨੁੱਖੇ ਜਨਮ ਦੇ ਵਿੱਚ, ਗੁਰੂ ਦੇ ਸਿਧਾਂਤ ਤੇ ਚੱਲਦਾ ਰਿਹਾ, ਸੱਚ ਨਾਲ ਜੁੜ ਗਿਆ ਤੂੰ, ਤੇ ਤੇਰੀ ਮੁਕਤੀ ਹੋ ਜਾਏਗੀ ਚੁਰਾਸੀ ਦੇ ਗੇੜ ਵਿੱਚੋਂ। ਸਰੀਰ ਕਰਕੇ ਜਿਹੜਾ ਚੁਰਾਸੀ ਦੇ ਗੇੜ ਵਿੱਚ ਪਿਆ ਸੀ, ਉਧਰੋਂ ਤੈਨੂੰ ਕੱਢ ਲਏਗਾ। ਹੁਣ ਜਿਹੜਾ ਮਨ ਕਰਕੇ ਚੁਰਾਸੀ ਦੇ ਵਿੱਚ ਵੀ ਪਿਆ ਜੀ ਇਨਸਾਨ ਇੱਕ, ਮੈਂ ਵੀ ਵਿੱਚ ਹੀ ਆ, ਚੁਰਾਸੀ ਦੇ ਗੇੜ ਵਿੱਚ ਪਿਆ ਰਹਿੰਦਾ, ਜੂਨਾਂ ਭੋਗਦਾ ਰਹਿੰਦਾ, ਲਾਲਚ ਆ ਗਿਆ ਹਿਰਦੇ ਘਰ ਚ ਇਨਸਾਨ ਦੇ, ਜਦੋਂ ਲਾਲਚੀ ਹੋ ਗਿਆ ਸਮਝ ਲਓ ਅੰਦਰ ਕੁੱਤੇ ਦਾ ਜਨਮ ਹੋ ਗਿਆ। ਸੱਤੀ ਪਦਾਰਥ ਛੱਡ ਕੇ ਗੰਦਗੀ 'ਚ ਮੂੰਹ ਮਾਰਦਾ ਫਿਰਦਾ, ਸੂਰ ਦਾ ਜਨਮ ਹੋ ਗਿਆ। ਇਹ ਮਨੁੱਖੇ ਜਨਮ ਵਿੱਚ ਵੀ ਸੁਰਤ ਕਰਕੇ ਜੂਨਾਂ ਭੋਗ ਰਿਹਾ ਇਨਸਾਨ। ਤੇ ਇਹਦੇ ਵਿੱਚ ਜੇ ਹੁਣ ਮਨੁੱਖੇ ਜਨਮ ਦੇ ਵਿੱਚ ਗੁਰੂ ਦੀ ਕਿਰਪਾ ਸਦਕਾ ਆਪਾਂ ਗੁਰੂ ਤੋਂ ਗਿਆਨ ਲੈ ਕੇ ਜੀਵਨ ਬਸਰ ਕਰਨਾ ਸ਼ੁਰੂ ਕਰ ਗਏ, ਸੰਸਾਰ ਦੇ ਵਿੱਚ ਵਿਚਰਦੇ ਭਲੇ ਦੇ ਕੰਮ ਕਰਨੇ, ਲੋੜਵੰਦ ਦੀ ਮਦਦ, ਈਰਖਾ ਦਵੈਤ ਹੰਕਾਰ ਛੱਡਣਾ, ਜਦੋਂ ਛੱਡਤਾ ਇਨਸਾਨ ਨੇ ਤੇ ਉਦੋਂ ਮਨੁੱਖਾ ਜਨਮ ਤੇਰਾ ਸਮਝ ਲਓ ਲੇਖੇ ਵਿੱਚ ਲੱਗਣਾ ਸ਼ੁਰੂ ਹੋ ਗਿਆ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਹੁਣ ਤੂੰ ਭਾਈ ਸਾਧ ਸੰਗ ਭਇਓ ਜਨਮ ਪ੍ਰਾਪਤ, ਗੁਰੂ ਸਾਧੂ ਦੀ ਸੰਗਤ ਕਰ। ਤੈਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ ਸਾਧ ਸੰਗਤ ਕਰਨ ਵਾਸਤੇ। ਤੇ ਜੇ ਹੁਣ ਮਨੁੱਖੇ ਜਨਮ ਦੇ ਵਿੱਚ ਵੀ ਆਪਾਂ ਗੁਰੂ ਦੀ ਸੰਗਤ ਨਹੀਂ ਕਰਦੇ, ਸੰਗਤ ਦਾ ਭਾਵ ਆ ਜਿਹੜਾ ਜੀ ਮਤਲਬ ਵੀ ਗੁਰੂ ਦੀ ਗੱਲ ਸੁਣ ਕੇ ਗੁਰੂ ਦੀ ਗੱਲ ਮੰਨਣੀ ਆ, ਤੇਰੀ ਸੰਗਤ ਹੋ ਗਈ। ਜੇ ਹੁਣ ਆਪਾਂ ਦਰਬਾਰ ਸਾਹਿਬ ਵਿੱਚ ਵੀ ਆ ਕੇ ਬੈਠ ਗਏ, ਗੁਰੂ ਦੀ ਗੱਲ ਵੀ ਸੁਣ ਲਈ, ਹਾਂਜੀ, ਆਪਾਂ ਮੋਬਾਇਲ 'ਤੇ ਵੀ ਕਥਾ ਕੀਰਤਨ ਸੁਣਦੇ ਰਹਿੰਦੇ ਹਾਂ, ਜਾਂ ਗੱਡੀਆਂ ਦੇ ਵਿੱਚ ਵੀ ਚੱਲਦੀ ਰਹਿੰਦੀ ਆ ਟੇਪ ਕਥਾ ਕੀਰਤਨ ਦੀ, ਅਤੇ ਜੇ ਗੱਲ ਹੀ ਨਹੀਂ ਆਪਾਂ ਮੰਨੀ, ਸਮਝ ਲਓ ਆਪਾਂ ਸੰਗਤ ਕੀਤੀ ਨਹੀਂ। ਸੰਗਤ ਤਾਂ ਤੈਨੂੰ ਮਿਲਦੀ ਰਹੀ ਅਤੇ ਤੂੰ ਸੰਗਤ ਪ੍ਰਾਪਤ ਹੀ ਨਹੀਂ ਕਰੀ। ਜੇ ਤਾਂ ਤੂੰ ਗੁਰੂ ਦੀ ਗੱਲ ਸੁਣਦਾ ਭਾਈ, ਗੁਰੂ ਦੀ ਗੱਲ ਮੰਨਦਾ, ਤਾਂ ਤੇਰੀ ਸਾਧ ਸੰਗਤ ਹੋ ਗਈ। ਸੰਗਤ ਕਰਨ ਦਾ ਮਤਲਬ ਇਹੀ ਹੈ, ਜਿਵੇਂ ਆਪਾਂ ਹੁਣ ਬਾਹਰੀ ਧਾਰਨਾ ਲਈਏ, ਜੇ ਕੋਈ ਬੱਚੇ ਕਈ ਗਲਤ ਕੰਮਾਂ ਵਿੱਚ ਪਏ ਹੋਏ ਨੇ, ਨਸ਼ਿਆਂ ਵਿੱਚ ਪਏ ਹੋਏ ਨੇ, ਆਪਾਂ ਆਪਦੇ ਬੱਚੇ ਨੂੰ ਕਹਿੰਦੇ ਹਾਂ ਪੁੱਤ ਉਹਨਾਂ ਦੀ ਸੰਗਤ ਨਾ ਕਰੀਂ, ਕਿਉਂਕਿ ਉਹੀ ਲਗਨ ਤੈਨੂੰ ਲੱਗ ਜਾਣੀ ਆ। ਜੇ ਹੁਣ ਆਪਾਂ ਬਾਹਰੀ ਗੱਲ ਕਰੀਏ ਵੀ ਇੱਥੇ ਤਾਂਸ ਖੇਡਣ ਵਾਲਿਆਂ 'ਚ ਹੀ ਲਾ ਲਓ ਤੁਸੀਂ, ਇੱਥੇ ਬੰਦੇ ਤਾਂਸ ਖੇਡਦੇ ਰਹਿੰਦੇ ਆ ਬੋਹੜਾਂ ਥੱਲੇ ਬੈਠੇ। ਚਲੋ ਜਿਹੜੇ ਬਜ਼ੁਰਗ ਵਿਹਲੇ ਨੇ ਉਹ ਤਾਂ ਭਲਾ ਬੈਠੇ ਰਹਿਣ, ਕਈ ਨੌਜਵਾਨ ਵੀ ਹੁਣ ਬਹੁਤ ਸਾਰੇ ਬੈਠੇ ਨੇ, ਜੇ ਉੱਥੇ ਬੈਠਣ ਲੱਗ ਗਿਆ ਤਾਂ ਉਹੀ ਆਦਤ ਬਣ ਜਾਣੀ ਹੈ, ਚਲੋ ਆਪਾਂ ਵੀ ਪੱਤਾ ਸੁੱਟ ਲਓ। ਇਹ ਸੰਗਤ ਹੋ ਗਈ, ਉਹਨਾਂ ਵਾਂਗੂ ਕਰਨ ਲੱਗ ਗਿਆ, ਸ਼ਰਾਬੀਆਂ 'ਚ ਬਹਿਣ ਲੱਗ ਗਿਆ, ਪੀਣ ਦੀ ਆਦਤ ਪੈ ਗਈ, ਇਹ ਸੰਗਤ ਕਰ ਲਈ ਉਹਨਾਂ ਨੇ, ਸੰਗਤ ਦਾ ਰਸ ਅਸਰ ਹੋ ਗਿਆ। ਜੇ ਆਪਾਂ ਇਸੇ ਤਰ੍ਹਾਂ ਹੀ ਗੁਰੂ ਦੀ ਸੰਗਤ ਕਰਾਂਗੇ, ਗੁਰੂ ਦੀ ਗੱਲ ਸੁਣਾਂਗੇ, ਸੁਣਦੇ ਸੁਣਦੇ ਆਪਣੀ ਸੰਗਤ ਹੋ ਜਾਣੀ, ਆਪਣਾ ਜੀਵਨ ਵੀ ਉਸ ਤਰ੍ਹਾਂ ਦਾ ਹੋ ਜਾਏਗਾ, ਗੁਰੂ ਦੀ ਗੱਲ ਮੰਨਣ ਲੱਗ ਜਾਏਗਾ ਜਿਵੇਂ। ਪਰ ਇੱਕ ਗੱਲ ਇਹ ਬਾਹਲੀ ਵੱਡੀ ਘਾਟ ਆ ਨਾ, ਗੁਰੂ ਦੀ ਗੱਲ ਨਹੀਂ ਸਾਡੇ ਮਨ 'ਤੇ ਅਸਰ ਕਰਦੀ, ਹੋਰ ਜਿੰਨੀਆਂ ਵੀ ਦੁਨਿਆਵੀ ਗੱਲਾਂ ਨੇ ਸਾਰੀਆਂ ਅਸਰ ਕਰ ਜਾਂਦੀਆਂ। ਜੇ ਕੋਈ ਬਾਹਰੀ ਗੱਲ, ਕੋਈ ਗੀਤ ਵੀ ਕੋਈ ਆਉਂਦਾ ਤਾਂ ਉਹ ਇਨਸਾਨ ਇੱਕ ਦੋ ਵਾਰੀ ਸੁਣ ਕੇ ਹੀ ਪੱਕਾ ਕਰ ਲੈਂਦਾ। ਗੁਰਬਾਣੀ ਆਪਾਂ ਰੋਜ਼ ਸੁਣਦੇ ਹਾਂ, ਰੋਜ਼ ਸੁਣ ਕੇ ਵੀ ਅਸਰ ਨਹੀਂ ਹੁੰਦਾ ਸਾਡੇ 'ਤੇ, ਕਿਉਂਕਿ ਗੁਰਬਾਣੀ ਸੱਚ ਦੀ ਗੱਲ ਕਰਦੀ ਹੈ, ਸੱਚ ਵੱਲ ਨੂੰ ਕੋਈ ਤੁਰ ਕੇ ਨਹੀਂ ਰਾਜੀ। ਸੋ ਮਹਾਰਾਜ ਇਹ ਕਹਿੰਦੇ ਆ ਵੀ ਭਾਈ ਹੁਣ ਤੂੰ ਸਾਧ ਸੰਗ ਭਇਓ ਜਨਮ ਪ੍ਰਾਪਤ, ਤੈਨੂੰ ਗੁਰੂ ਦੀ ਸੰਗਤ ਕਰਨ ਵਾਸਤੇ ਜਨਮ ਮਨੁੱਖਾ ਮਿਲਿਆ। ਕਰ ਸੇਵਾ ਭਜ ਹਰ ਹਰ ਗੁਰਮਤਿ। ਇਹ ਸੇਵਾ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਜਪ ਤੇ ਗੁਰਮਤਿ ਲੈ। ਆ ਲਿਖਤਾ ਮਹਾਰਾਜ ਨੇ, ਕਰ ਸੇਵਾ ਭਜ ਹਰ ਹਰ ਗੁਰਮਤਿ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਭਾਈ ਤੇ ਗੁਰਮਤਿ ਲੈ, ਗੁਰੂ ਤੋਂ ਮੱਤ ਲੈ ਕੇ ਆਪਣਾ ਜੀਵਨ ਬਸਰ ਕਰ। ਅੱਗੇ ਮਹਾਰਾਜ ਕਹਿੰਦੇ ਨੇ, ਤਿਆਗ ਮਾਨ ਝੂਠ ਅਭਿਮਾਨ, ਆਪਣਾ ਮਾਣ ਛੱਡ ਦੇ, ਜਿਹੜਾ ਆਪਣੇ ਆਪ ਤੇ ਮਾਣ ਕਰਦਾ ਵੀ ਮੈਂ ਐਂ ਕਰਤਾ ਤੇ ਮੈਂ ਉਹ ਕਰ ਦੇਣਾ, ਮੈਂ ਇੰਨੀ ਜ਼ਮੀਨ ਬਣਾਤੀ, ਮੈਂ ਇੰਨੀਆਂ ਕੋਠੀਆਂ ਬਣਾਤੀਆਂ, ਮੈਂ ਇੰਨੀਆਂ ਗੱਡੀਆਂ ਬਣਾਤੀਆਂ, ਮਾਣ ਆ ਨਾ ਇਹ ਛੱਡ ਦੇ। ਮਹਾਰਾਜ ਕਹਿੰਦੇ ਝੂਠ ਛੱਡ ਦੇ। ਇੱਕ ਤਾਂ ਝੂਠ ਆਪਾਂ ਬੋਲਦੇ ਹਾਂ ਗੱਲ ਗੱਲ ਤੇ, ਇੱਕ ਝੂਠ ਇਹ ਆ ਵੀ ਭਾਈ ਜੋ ਕੁਛ ਆਪਾਂ ਦੁਨਿਆਵੀ ਕਰ ਰਹੇ ਹਾਂ, ਦੁਨਿਆਵੀ ਇੱਕ ਪਦਾਰਥ ਜੋ ਵੀ ਤੇਰੇ ਕੋਲੇ ਪ੍ਰਾਪਰਟੀ ਆ ਕੋਈ ਦੁਨਿਆਵੀ ਹੈ, ਝੂਠੀ ਆ ਤੇਰੇ ਵਾਸਤੇ, ਕਿਉਂਕਿ ਇਨਸਾਨ ਇਹਨੂੰ ਛੱਡ ਕੇ ਚਲੇ ਜਾਣਾ। ਪ੍ਰਭੂ ਪਰਮਾਤਮਾ ਦਾ ਨਾਮ ਬੰਦਗੀ ਆ ਜਿਹੜੀ ਤੇਰੇ ਉਹ ਜੀਵਾਤਮਾ ਦੇ ਪੱਲੇ ਰਹਿਣੀ ਆ। ਜੀਵਾਤਮਾ ਦਾ ਸਹਾਈ ਪ੍ਰਭੂ ਪਰਮਾਤਮਾ ਦੇ ਨਾਮ ਨੇ ਬਣਨਾ। ਮਹਾਰਾਜ ਕਹਿਣਾ ਕਰਦੇ ਨੇ, ਤਿਆਗ ਮਾਨ ਝੂਠ ਅਭਿਮਾਨ, ਜੀਵਤ ਮਰੇ ਦਰਗਾਹ ਪ੍ਰਵਾਨ। ਜੀਵਤ ਮਰੇ ਦਾ ਮਤਲਬ ਆ ਆਪਦੀਆਂ ਸੰਸਾਰੀ ਇੱਛਾਵਾਂ ਮਾਰ ਲਾ। ਜ਼ਰੂਰਤ ਮੁਤਾਬਕ ਤਾਂ ਆਪਣੇ ਕੋਲੇ ਹੈ ਹੀ ਸਾਰਾ ਕੁਛ, ਪ੍ਰਭੂ ਪਰਮਾਤਮਾ ਦੇ ਹੀ ਰਿਹਾ। ਘਰ ਵੀ ਹੈਗਾ ਤੇਰੇ ਕੋਲੇ, ਸੋਹਣਾ ਸਾਧਨ ਵੀ ਹੈਗਾ ਆਉਣ ਜਾਣ ਨੂੰ, ਤੇਰੇ ਕੋਲੇ ਕਾਰੋਬਾਰ ਵੀ ਹੈਗਾ, ਛੱਤੀ ਪਦਾਰਥ ਵੀ ਆ ਛਕਣ ਨੂੰ ਪਰਮਾਤਮਾ ਦੇ ਰਿਹਾ। ਪਰ ਤੂੰ ਹੁਣ ਜੀਵਤ ਮਰੇ ਦਰਗਾਹ ਪ੍ਰਵਾਨ ਦਾ ਮਤਲਬ ਆ ਵੀ ਜਿਹੜੀਆਂ ਹੋਰ ਇੱਛਾਵਾਂ 'ਚ ਹੀ ਫਸਿਆ ਰਹਿਣਾ, ਸੰਸਾਰਕ ਇੱਛਾ ਨਾਲ ਇੱਛਾਵਾਂ ਛੱਡ ਦੇ। ਇਹ ਜੀਂਦੇ ਜੀ ਮਰਨਾ ਜੀ, ਆਪਣੀਆਂ ਇੱਛਾਵਾਂ ਰੋਕ ਲੈਣੀਆਂ, ਫੁਰਨੇ ਰੋਕ ਲੈਣੇ। ਸਾਧ ਸੰਗ ਭਇਓ ਜਨਮ ਪ੍ਰਾਪਤ, ਕਰ ਸੇਵਾ ਭਜ ਹਰ ਹਰ ਗੁਰਮਤਿ। ਤਿਆਗ ਮਾਨ ਝੂਠ ਅਭਿਮਾਨ, ਜੀਵਤ ਮਰੇ ਦਰਗਾਹ ਪ੍ਰਵਾਨ। ਜਦੋਂ ਤੂੰ ਜੀਂਦੇ ਜੀ ਇੱਛਾਵਾਂ ਨੂੰ ਰੋਕ ਲਿਆ ਨਾ, ਤੇ ਦਰਗਾਹ ਵਿੱਚ ਪ੍ਰਵਾਨ ਹੋ ਜਾਏਗਾ ਭਾਈ ਜੀਂਦੇ ਜੀ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਜੋ ਕਿਛ ਹੋਆ ਸੋ ਤੁਝ ਤੇ ਹੋਗ, ਅਵਰ ਨ ਦੂਜਾ ਕਰਨੇ ਜੋਗ। ਹੁਣ ਇੱਥੇ ਇਹ ਵੀ ਆਪਾਂ ਸਮਝਣਾ ਵੀ ਜੋ ਕੁਛ ਹੋ ਰਿਹਾ ਸੰਸਾਰ ਦੇ ਵਿੱਚ, ਜੀਵ ਪੈਦਾ ਹੋ ਰਹੇ ਨੇ, ਸੰਸਾਰ ਤੋਂ ਜਾ ਰਹੇ ਨੇ, ਹਵਾ, ਪਾਣੀ, ਧੁੱਪ, ਛਾਂ, ਜੋ ਵੀ ਹੋ ਰਿਹਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੋ ਰਿਹਾ। ਕੋਈ ਹੋਰ ਤਾਕਤ ਨਹੀਂ ਹੈ ਕੋਈ ਕੁਛ ਕਰਨ ਵਾਲੀ ਜਾਂ ਕੋਈ ਦਾਤਾਂ ਦੇਣ ਵਾਲੀ। ਕੋਈ ਵੀ ਅਕਾਲ ਪੁਰਖ ਵਾਹਿਗੁਰੂ ਬਰਾਬਰ, ਵਾਹਿਗੁਰੂ ਦੇ ਬਰਾਬਰ ਦੀ ਸ਼ਕਤੀ ਕੋਈ ਨਹੀਂ ਹੈ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਹੀ ਤਾਕਤ ਵਰਤ ਰਹੀ ਹੈ ਹਰ ਥਾਂ ਤੇ। ਜੋ ਕਿਛ ਹੋਆ ਸੋ ਤੁਝ ਤੇ ਹੋਗਾ, ਅਵਰ ਨ ਦੂਜਾ ਕਰਨੇ ਜੋਗ। ਇਹ ਸਮਝ ਲਈ ਆਪਾਂ ਗੱਲ ਮਹਾਰਾਜ ਦੀ ਕਿਰਪਾ ਨਾਲ। ਤਾਂ ਮਿਲੀਏ ਜਾਂ ਲੇਹ ਮਿਲਾਏ।
ਤਾਂ ਤੈਨੂੰ ਮਿਲੇਗਾ ਭਾਈ, ਜੇ ਤੂੰ ਗੁਰੂ ਦੀ ਕਿਰਪਾ ਲਾ ਲੈ ਕੇ ਆਪਣੇ ਮਨ ਨੂੰ ਨਾਮ ਬਾਣੀ ਨਾਲ ਜੋੜੇਗਾ, ਤਾਂ ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰੇਗਾ ਤਾਂ। ਮਿਲੀਏ ਜਾਂ ਲੇਹ ਮਿਲਾਏ, ਕਹੋ ਨਾਨਕ ਹਰ ਹਰ ਗੁਣ ਗਾਏ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰ ਲੈ। ਦੇਖੋ ਜੀ, ਆਪਾਂ ਹੁਣ ਬਾਣੀ ਪੜ੍ਹ ਸੁਣ ਰਹੇ ਹਾਂ, ਪੜ੍ਹਨ ਸੁਣਨ ਦਾ ਭਾਵ ਇੱਕੋ ਹੀ ਆ। ਗੁਰਬਾਣੀ ਦੇ ਗੁਣ ਗਾਉਣੇ ਸੁਣਨੇ ਬਰਾਬਰ ਆ, ਬਰਾਬਰ ਫਲ ਆ। ਹਜੇ ਸੁਣਨ ਵਾਲੇ ਦਾ ਤਾਂ ਧਿਆਨ ਬਹੁਤ ਜ਼ਿਆਦਾ ਹੁੰਦਾ ਤੇ ਪੜ੍ਹਨ ਵਾਲਾ ਤਾਂ ਸ਼ਾਇਦ ਕੋਈ ਅੱਖਰ ਬਾਅਦ ਘੱਟ ਕਰ ਜਾਂਦਾ, ਪਰ ਸੁਣਨ ਵਾਲਾ ਜੇ ਧਿਆਨ ਲਾ ਕੇ ਸੁਣਦਾ ਤਾਂ ਪੂਰੀ ਪੂਰੀ ਗੱਲ ਸੁਣ ਜਾਂਦਾ ਗੁਰੂ ਦੀ। ਇਸ ਤਰ੍ਹਾਂ ਆਪਾਂ ਨੂੰ ਸਤਿਗੁਰੂ ਨੇ ਸਮਝਾਇਆ ਵੀ ਭਾਈ ਕਈ ਜਨਮ ਕੀਟ ਪਤੰਗਿਆਂ ਵਿੱਚ ਆਇਆ ਫਿਰਦੀ ਰਹੀ ਜੀਵ ਆਤਮਾ, ਕਈ ਜਨਮ ਹਾਥੀ ਮੱਛੀ ਹਿਰਨਾਂ ਦੀ ਜੂਨੀ ਵਿੱਚ, ਕਈ ਜਨਮ ਪੰਖੀ ਪੰਛੀ ਸੱਪ, ਕਈ ਜਨਮ ਹੈਬਰ ਗੈਬ ਹੈਬਰ ਬ੍ਰਿਖ ਜੋਇਓ, ਕਈ ਜਨਮ ਤੂੰ ਘੋੜੇ ਬਲਦ ਬਣ ਬਣ ਕੇ ਜੁੜਦਾ ਰਿਹਾ, ਭਾਰ ਖਿੱਚਦਾ ਰਿਹਾ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਹ ਦੇਹ ਸੰਜਰੀਆ ਦਾ ਮਤਲਬ ਵੀ ਤੈਨੂੰ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੇ ਭਾਈ ਕਿਰਪਾ ਕਰਕੇ ਦਿੱਤਾ, ਇਹ ਮਿਲਣ ਦੀ ਵਾਰੀ ਆ ਅਕਾਲ ਪੁਰਖ ਵਾਹਿਗੁਰੂ ਨੂੰ। ਠੀਕ ਆ ਜੀ। ਤੇ ਨਹੀਂ ਤਾਂ ਅਸੀਂ ਜਿਵੇਂ ਹੁਣ ਇੱਕ ਮੈਂ ਸ਼ਬਦ ਕੱਲ੍ਹ ਸੁਣ ਰਿਹਾ ਸੀ ਗੁਰਬਾਣੀ ਦੇ ਵਿੱਚੋਂ ਹੀ, ਇਹ ਮਨ ਤੇਰਾ ਕੋ ਨਹੀਂ ਖੀਚ ਰਹੇ ਜਿਨ ਭਾਰ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਸੱਜਣਾ ਤੇਰਾ ਕਿਸੇ ਨੇ ਨਹੀਂ ਬਣਨਾ ਬੇਲੀ, ਜਿਨ੍ਹਾਂ ਦਾ ਤੂੰ ਭਾਰ ਖਿੱਚੀ ਫਿਰਦਾ। ਕਿਹਦਾ ਭਾਰ ਖਿੱਚੀ ਫਿਰਦਾ ਇਨਸਾਨ? ਆਪਦੇ ਪਰਿਵਾਰ ਦਾ, ਪਰਿਵਾਰ ਦਾ ਹੀ ਭਾਰ ਖਿੱਚੀ ਫਿਰਦਾ ਨਾ ਵੀ ਇਹਨੂੰ ਆਪਾਂ ਯਾਰ ਆਹ ਪੜ੍ਹਾਈ ਕਰਾ ਦਈਏ। ਇਹ ਨਹੀਂ ਹੁਣ ਇੱਥੇ ਆਉਣਾ ਸਮਝ ਲਓ ਵੀ ਆਪਾਂ ਕਰਾਉਣੀ ਨਹੀਂ ਪੜ੍ਹਾਈ, ਬੱਚੇ ਪੜ੍ਹਾਉਣੇ ਆ, ਲਿਖਾਉਣੇ ਨੇ, ਠੀਕ ਆ ਜੀ, ਚੰਗੀ ਸਿੱਖਿਆ ਦੇਣੀ ਆ ਉਹਨਾਂ ਦੀ, ਆਪਣੇ ਫਰਜ਼ ਪਛਾਣਨੇ ਆ, ਉਹ ਤਾਂ ਪਛਾਣਨੇ ਹੀ ਆ ਨਾ। ਇਹ ਵਿੱਚ ਹਿੰਟ ਦਿੱਤਾ ਸਤਿਗੁਰਾਂ ਨੇ ਵੀ ਜਿਨ੍ਹਾਂ ਦਾ ਤੂੰ ਭਾਰ ਖਿੱਚੀ ਫਿਰਦਾ ਨਾ, ਵੀ ਇਹਨੂੰ ਮੈਂ ਆਈਲੈਟਸ ਕਰਾ ਕੇ ਕੈਨੇਡਾ ਭੇਜ ਦਿਆਂ, ਉਹਨੂੰ ਮੈਂ ਫਲਾਨੀ ਡਿਗਰੀ ਕਰਾ ਦਿਆਂ, ਠੀਕ ਆ ਜੀ, ਆਹ ਰਾਸ਼ਨ ਪਾਣੀ ਲਿਆਉਣਾ ਸਾਰਾ ਕੁਛ, ਇਹ ਇੱਕ ਤੂੰ ਭਾਰ ਖਿੱਚ ਰਿਹਾ ਸੱਜਣਾ। ਠੀਕ ਆ ਜੀ, ਤੂੰ ਭਾਰ ਖਿੱਚ ਰਿਹਾ ਤੇ ਤੇਰਾ ਬਣਨਾ ਕਿਸੇ ਨੇ ਨਹੀਂ। ਜਿਵੇਂ ਹੁਣ ਆਪਾਂ ਸੰਸਕਾਰ ਤੋਂ ਬਾਅਦ ਅਲਾਹਣੀਆਂ ਦੇ ਪਾਠ ਵਿੱਚ ਪੰਕਤੀਆਂ ਆਖਰੀ ਆਉਂਦੀਆਂ ਹੁੰਦੀਆਂ, ਜਦੋਂ ਅਲਾਹਣੀਆਂ ਦਾ ਪਾਠ ਕਰਦੇ ਹਾਂ, ਉਹ ਜੀਵ ਆਤਮਾ ਜਿਉਂਦੇ ਵਾਸਤੇ ਆ, ਜਿਹਨੇ ਸਰੀਰ ਛੱਡਤਾ ਉਹਦੇ ਵਾਸਤੇ ਨਹੀਂ ਹੈ। ਉਹ ਸਤਿਗੁਰਾਂ ਨੇ ਸਮਝਾਇਆ ਵੀ ਭਾਈ ਪੁੱਤ ਭਤੀਜੇ ਰੋਵਣ, ਕੋਈ ਮੋਏ ਨਾ ਮੋਇਆਂ ਨਾਲੇ। ਵੀ ਜਿਹੜਾ ਸੰਸਾਰ ਤੋਂ ਚਲਿਆ ਜਾਂਦਾ ਸੰਸ ਜੀਵ, ਚਾਹੇ ਉਹ ਕੋਈ ਵੀ ਜੀਵ ਚਲਿਆ ਗਿਆ, ਮਾਂ ਪਿਓ ਭੈਣ ਭਰਾ ਜਿਹੜਾ ਮਰ ਜਾਂਦਾ, ਉਹਦੇ ਨਾਲ ਮਹਾਰਾਜ ਕਹਿੰਦੇ ਮਰਿਆ ਨਹੀਂ ਜਾਂਦਾ, ਰੋਂਦੇ ਸਾਰੇ ਹੀ ਨੇ, ਕੋਈ ਨਹੀਂ ਮਰਦਾ ਨਾਲ। ਇੱਕ ਕਹਾਣੀ ਜੀ ਵੀ ਸੁਣਦੇ ਹੁੰਦੇ ਆ ਬਈ ਕਾਰੋਬਾਰ ਬਹੁਤ ਕਰਦਾ, ਸਾਰਾ ਕੁਝ ਸਿਖਾਉਂਦਾ ਪਿਆਉਂਦਾ ਰਿਹਾ। ਉਹਨੂੰ ਸਿੱਖਿਆ ਦੇਣ ਵਾਸਤੇ ਕਿਸੇ ਪੁਰਖ ਨੇ ਕਿਹਾ ਵੀ ਭਾਈ ਵੀ ਤੇਰਾ ਅੰਤ ਸਮਾਂ ਆ ਗਿਆ, ਹੁਣ ਤੂੰ ਜਾ ਕੇ ਘਰ ਪਰਿਵਾਰ ਨੂੰ ਪੁੱਛ ਲੈ ਵੀ ਹੁਣ ਤੇਰੀ ਥਾਂ ਤੇ ਕੋਈ ਜਾਏਗਾ ਤਾਂ ਤੂੰ ਇਹ ਕਾਰੋਬਾਰ ਆਪਦਾ ਕਰਦਾ ਰਹੀਂ। ਜਦੋਂ ਸਾਰੇ ਪਰਿਵਾਰ ਨੂੰ ਪੁੱਛਿਆ ਵੀ ਐਂ ਕਰਕੇ ਵੀ ਮੈਂ ਤਾਂ ਕੰਮਕਾਰ ਕਰਦਾ, ਵੀ ਮੇਰੀ ਵਾਰੀ ਆ ਜਾਣ ਦੀ, ਤੇ ਮੈਨੂੰ ਪੁਰ ਪੁਰਖਾਂ ਨੇ ਦੱਸਿਆ, ਕਿਸੇ ਨੇ ਵਿਦਵਾਨ ਨੇ, ਵੀ ਤੇਰੀ ਵਾਰੀ ਆ ਭਾਈ, ਜਾਂ ਆਪਦੇ ਜੀਵ ਨੂੰ ਕਿਸੇ ਨੂੰ ਪੁੱਛ ਲੈ ਜਾ ਕੇ ਘਰ ਦੇ ਮੈਂਬਰ ਨੂੰ ਵੀ ਤੇਰੀ ਥਾਂ ਤੇ ਜੇ ਉਹ ਚਲਿਆ ਜਾਵੇ ਤਾਂ। ਤੇ ਕਿਸੇ ਨੇ ਹਾਮੀ ਨਹੀਂ ਭਰੀ, ਨਾ ਧੀ ਨੇ, ਨਾ ਪੁੱਤ ਨੇ, ਨਾ ਘਰ ਵਾਲੇ ਨੇ, ਕਿਸੇ ਨੇ ਵੀ ਹਾਮੀ ਨਹੀਂ ਭਰੀ, ਨਾ ਮਾਂ ਨੇ ਨਾ ਪਿਓ ਨੇ। ਕਹਿਣ ਨੂੰ ਸਾਰੇ ਕਹਿੰਦੇ ਆ ਵੀ ਤੇਰੀ ਆਈ ਮੈਂ ਮਰ ਜਾਂਦਾ ਭਾਈ, ਨਾ। ਗੁਰਬਾਣੀ ਨੇ ਸੱਚ ਕਿਹਾ ਵੀ ਭਾਈ ਪੁੱਤ ਭਤੀਜੇ ਰੋਵਣ, ਕੋਈ ਮੋਏ ਨਾ ਮਰੇ ਮਰਿਆ ਨਾਲੇ, ਕੋਈ ਨਹੀਂ ਮਰੇ ਦੇ ਥਾਂ ਤੇ ਮਰਦਾ। ਤੂੰ ਸੱਜਣਾ ਭਾਰ ਖਿੱਚ ਰਿਹਾ, ਠੀਕ ਆ, ਤੂੰ ਫਰਜ਼ ਨਿਭਾਉਣੇ ਆ। ਇਹ ਆਪਾਂ ਪਹਿਲਾਂ ਗੱਲ ਕਰੀ, ਗੁਰਬਾਣੀ ਵੀ ਇਹ ਗੱਲ ਕਹਿੰਦੀ ਆ ਵੀ ਆਪਣੇ ਫਰਜ਼ ਅਦਾ ਕਰ, ਫਰਜ਼ ਆਪਾਂ ਨਿਭਾਉਣੇ ਆ। ਪਰ ਮਹਾਰਾਜ ਕਹਿੰਦੇ ਤੂੰ ਜਿਹੜਾ ਭਾਰ ਖਿੱਚੀ ਫਿਰਦਾ ਨਾ ਸੱਜਣਾ, ਤੇਰੇ ਸੰਗ ਕੁਛ ਨਹੀਂ ਨਿਭਣਾ, ਨਾ ਜਿਨ੍ਹਾਂ ਵਾਸਤੇ ਤੂੰ ਖਿੱਚੀ ਫਿਰਦਾ ਉਹਨਾਂ ਨੇ ਤੇਰੇ ਕੰਮ ਆਉਣਾ। ਮੈਂ ਘਰ ਵਿੱਚ ਗੱਲ ਕਰੀ ਸੀਗੀ ਜੀ, ਉਹ ਮੈਂ ਕਿਹਾ ਵੀ ਤੁਸੀਂ ਆਹ ਕੰਮ ਜਿਹੜਾ ਮੈਂ ਕਰਦਾ ਵੀ ਭਾਈ ਤੁਸੀਂ ਇਹ ਕਰ ਲਓ, ਵੀ ਵਧੀਆ ਕੰਮ ਆ ਇਹ, ਚੱਲ ਰੋਟੀ ਬਣਦੀ ਆ ਨਾ, ਚੰਗਾ ਕੰਮ ਆ ਸੋਹਣਾ, ਵੀ ਤੁਸੀਂ ਇਹ ਕਰ ਲਓ। ਕਹਿੰਦੇ ਨਾ ਜੀ ਆਪਣਾ ਨਹੀਂ ਇੰਟਰਸਟ ਇਹਦੇ ਵਿੱਚ, ਮਤਲਬ ਕਹਿਣ ਦਾ ਮਤਲਬ ਇਹਦੇ ਨਾਲ ਪਿਆਰ ਹੀ ਨਹੀਂ ਹੈ ਇਸ ਕੰਮ ਨਾਲ ਜਿਹੜਾ ਤੂੰ ਕਰਦਾ। ਠੀਕ ਹੈ ਜੀ। ਉਹ ਜਦੋਂ ਮੈਂ ਕਿਹਾ ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਸਕਦੀ ਹੈ, ਸਰੀਰ ਖੜ੍ਹ ਸਕਦਾ ਇਹ, ਇੱਕ ਦਿਨ ਤਾਂ ਜਾਣਾ ਹੀ ਆ ਨੇ, ਵੀ ਤੈਨੂੰ ਦਿੱਕਤ ਨਾ। ਉਹ ਕਹਿੰਦੇ ਕੋਈ ਗੱਲ ਨਹੀਂ, ਉਦੋਂ ਸੈਟਿੰਗ ਆਪੇ ਆ ਜੂ। ਇਹਦਾ ਮਤਲਬ ਕਹਿਣ ਦਾ ਇਹ ਆ ਵੀ ਮਰ ਸਹੀ ਤੂੰ ਪਹਿਲਾਂ, ਮਰ ਤਾਂ ਸਹੀ, ਕੋਈ ਨਾ ਆਪੇ ਸੈੱਟ ਕਰ ਲਾਂਗੇ ਅਸੀਂ। ਇੱਥੋਂ ਹੀ ਆਪਾਂ ਹਿਸਾਬ ਲਾ ਲਈਏ ਵੀ ਭਾਈ ਕੋਈ ਨਹੀਂ ਮਰਿਆ ਨਾਲ ਮਰਦਾ, ਤੇ ਜਿਨ੍ਹਾਂ ਦਾ ਤੂੰ ਭਾਰ ਖਿੱਚੀ ਫਿਰਦਾ, ਖਿੱਚਦਾ ਹੈਗਾ ਹੀ ਆ ਇਨਸਾਨ। ਚਾਲੀ ਸਾਲ ਤੋਂ ਬਾਅਦ ਤਾਂ ਗਧੇ ਵਾਲੀ ਜੂਨੀ ਆ, ਵਿਦਵਾਨ ਦੱਸਦੇ ਹੁੰਦੇ ਭਾਈ ਪਰਵਾਨਾ ਜੀ, ਵੀ ਇਨਸਾਨ ਗਧੇ ਵਾਲੀ ਜੂਨੀ ਜੀ ਰਿਹਾ। ਦੋ ਮਿੰਟ 'ਚ ਗੱਲ ਆਪਾਂ ਕਰ ਲੈਂਦੇ ਹਾਂ। ਉਹ ਜਦੋਂ ਪਰਮਾਤਮਾ ਨੇ ਕੁਦਰਤ ਪੈਦਾ ਕੀਤੀ ਨਾ, ਕਹਾਣੀ ਆ ਜੀ ਇਹ ਸਮਝਣ ਵਾਸਤੇ, ਕੁਦਰਤ ਪੈਦਾ ਕੀਤੀ, ਸਾਰੇ ਜੀਵ ਜੰਤ ਪੈਦਾ ਕਰ ਲਏ ਤੇ ਫਿਰ ਉਮਰਾਂ ਵੰਡਣ ਲੱਗਿਆ ਮਹਾਰਾਜ। ਬਹਿ ਗਿਆ ਡਾਹ ਕੇ ਕੁਰਸੀ ਵੀ ਆਜੋ ਭਾਈ, ਪਹਿਲਾਂ ਬੰਦੇ ਨੂੰ ਹੀ ਸੱਦਿਆ। ਲੈ ਵੀ ਕਹਿੰਦਾ ਬੰਦਿਆ ਤੇਰੀ ਉਮਰ ਹੈਗੀ ਆ ਵੀਹ ਸਾਲ, ਸੌਰੀ ਚਾਲੀ ਸਾਲ। ਤੇ ਬੰਦੇ ਨੇ ਪੈਂਦੀ ਛਾਤੀ ਕਹਿੰਦਾ ਕਹਿੰਦਾ ਲੈ ਇੰਨੀ ਕੀ, ਕਹਿਣ ਦਾ ਮਤਲਬ ਵੀ ਇਹਨੂੰ ਭੁੱਖ ਬਾਹਲੀ ਆ, ਹਰੇਕ ਚੀਜ਼ ਦੀ ਭੁੱਖ ਆ ਇਨਸਾਨ ਨੂੰ। ਕਹਿੰਦਾ ਲੈ ਇੰਨੀ ਕੀ, ਉਹ ਕਹਿੰਦੇ ਚੰਗਾ ਸਾਈਡ ਤੇ ਹੋ ਜਾ, ਆਪਾਂ ਗਾਂਹ ਵਾਲੇ ਨੂੰ ਪੁੱਛ ਲੈਂਦੇ ਹਾਂ।
ਦੂਜੀ ਵਾਰੀ ਆ ਗਈ ਗਧੇ ਦੀ। ਮਹਾਰਾਜ ਕਹਿੰਦੇ, ਲੈ ਵੀ ਗਧਿਆ, ਤੇਰੀ ਉਮਰ ਆ ਚਾਲੀ ਸਾਲ। ਗਧਾ ਸਾਡੇ ਨਾਲੋਂ ਸਿਆਣਾ ਨਿਕਲਿਆ, ਕਹਿੰਦਾ ਮਹਾਰਾਜ ਕਰਨਾ ਕੀ ਆ ਚਾਲੀ ਸਾਲ? ਮਹਾਰਾਜ ਕਹਿੰਦੇ ਭਾਰ ਢੋਣਾ, ਹੋਰ ਤੂੰ ਕੀ ਕਰਨਾ? ਕਹਿੰਦਾ ਜੀ ਭਾਰ ਤਾਂ ਢੋਣਾ, ਚਲੋ ਉਮਰ ਘੱਟ ਕਰ ਦਿਓ ਥੋੜ੍ਹੀ ਜਿਹੀ। ਕਹਿੰਦੇ ਚੱਲ ਵੀਹ ਸਾਲ। ਗਧੇ ਦੀ ਉਮਰ ਵੀਹ ਸਾਲ ਕਰਤੀ ਤੇ ਵੀਹ ਸਾਲ ਉਹ ਬੰਦੇ ਨੂੰ ਦੇਤੀ। ਲੈ ਕਹਿੰਦਾ ਬੰਦਿਆ ਤੇਰੀ ਸੱਠ ਸਾਲ ਹੋ ਗਈ। ਤੀਜੇ ਨੰਬਰ ਤੇ ਕੁੱਤਾ ਆ ਗਿਆ। ਲੈ ਬਈ ਦਰਵੇਸ਼ਾ ਤੇਰੀ ਉਮਰ ਆ ਚਾਲੀ ਸਾਲ। ਕੁੱਤੇ ਨੇ ਵੀ ਪੁੱਛ ਲਿਆ, ਮਹਾਰਾਜ ਕੀ ਕਰਨਾ? ਮਹਾਰਾਜ ਕਹਿੰਦੇ ਵੀ ਤੈਂ ਭੌਂਕਣਾ ਭਾਈ, ਰਾਖੀ ਕਰਨੀ ਆ। ਮਹਾਰਾਜ ਕਹਿੰਦੇ ਜੇ ਇਹੀ ਕੰਮ ਕਰਨਾ ਕੁਛ ਉਮਰ ਘੱਟ ਕਰ ਦਿਓ, ਵੀਹ ਸਾਲ ਕਰ ਦਿਓ। ਉਹ ਵੀਹ ਸਾਲ ਕੁੱਤੇ ਦੀ ਕਰਤੀ, ਵੀਹ ਸਾਲ ਕੁੱਤੇ ਵਾਲੀ ਵੀ ਬੰਦੇ ਨੂੰ ਦੇਤੀ। ਕਹਿੰਦੇ ਚੱਕ ਬੰਦਿਆ ਤੇਰੀ ਅੱਸੀ ਸਾਲ। ਚੌਥੇ ਨੰਬਰ ਤੇ ਉੱਲੂ ਆ ਗਿਆ, ਵੀਹ ਸਾਲ ਉੱਲੂ ਵਾਲੀ ਮਿਲ ਗਈ। ਹੁਣ ਮਤਲਬ ਰਿਜ਼ਲਟ ਇਹਦਾ ਇਹੀ ਆ ਵੀ ਚਾਲੀ ਕੁ ਸਾਲ ਤੱਕ ਬੰਦਾ ਸੌਖਾ ਰਹਿੰਦਾ ਮੇਰੇ ਹਿਸਾਬ ਨਾਲ, ਕਿਉਂਕਿ ਆਪਣਾ ਪ੍ਰੈਕਟੀਕਲ ਆਪਾਂ ਚਾਲੀ ਕੁ ਸਾਲ ਤੱਕ ਬਹੁਤ ਵਧੀਆ ਜ਼ਿੰਦਗੀ ਜੀ ਆ। ਉਦੋਂ ਬਾਅਦ ਬੱਚੇ ਵੱਡੇ ਹੋ ਗਏ ਅਤੇ ਫਿਰ ਗਧੇ ਵਾਲੀ ਜੂਨੀ ਸ਼ੁਰੂ ਹੋ ਗਈ ਜੀ, ਜਨਮ ਗਧੇ ਵਾਲਾ। ਫਿਰ ਜਿੱਧਰੋਂ ਆਉਂਦਾ ਲੱਦਿਆ ਹੀ ਆਉਂਦਾ। ਜੇ ਕੋਈ ਖੇਤੀਬਾੜੀ ਦਾ ਕੰਮ ਕਰਦਾ ਉਹ, ਕੋਈ ਬਾਲਣ ਦੀ ਪੰਡ ਚੱਕੀ ਆਉਂਦਾ, ਕੋਈ ਪੱਠਿਆਂ ਦੀ ਚੱਕੀ ਆਉਂਦਾ, ਕੋਈ ਕੁਛ ਸ਼ਹਿਰ ਨੂੰ ਜਾਂਦਾ ਤਾਂ ਸੌਦੇ ਨਾਲ ਲੱਦਿਆ ਆਉਂਦਾ, ਭਾਰ ਹੀ ਖਿੱਚੀ ਜਾਂਦਾ ਨਾ। ਇਹ ਜਨਮ ਗਧੇ ਵਾਲਾ ਚਾਲੀ ਸਾਲ ਤੋਂ ਬਾਅਦ। ਜਦੋਂ ਸੱਠ ਦਾ ਹੋ ਜਾਂਦਾ ਫਿਰ ਉਹ ਕੁੱਤੇ ਵਾਲਾ ਜਨਮ ਸ਼ੁਰੂ ਹੋ ਜਾਂਦਾ। ਫਿਰ ਸੁਣਦਾ ਤਾਂ ਕੋਈ ਹੈ ਨਹੀਂ, ਭੌਂਕੀ ਜਾਂਦਾ। ਜਵਾਕਾਂ ਨੇ ਕਿਸੇ ਨੇ ਭਾਂਡੇ ਖੜਕਾ ਤੇ, ਕਿਸੇ ਨੇ ਕੁਛ ਸੁੱਟਤਾ, ਕਿਸੇ ਨੇ ਕੁਛ ਵਿਗਾੜਤਾ, ਫਿਰ ਭੌਂਕੀ ਤੁਰਿਆ ਜਾਂਦਾ, ਸੁਣਦਾ ਕੋਈ ਨਹੀਂ। ਜੇ ਅੱਸੀਆਂ ਤੋਂ ਅੱਸੀਆਂ 'ਤੇ ਚਲਿਆ ਗਿਆ ਤੇ ਫਿਰ ਹੋ ਜਾਂਦੀ ਆ ਉੱਲੂ ਵਾਲੀ। ਉਹ ਜਿਵੇਂ ਉੱਲੂ ਐਂ ਬਿਟਰ ਬਿਟਰ ਝਾਕੀ ਜਾਂਦਾ ਤੇ ਉਹ ਵੀ ਨਾ ਤਾਂ ਬੋਲਿਆ ਜਾਂਦਾ ਬਜ਼ੁਰਗ ਤੋਂ, ਨਾ ਭਾਈ ਕੁਛ ਕਿਹਾ ਜਾਂਦਾ, ਨਾ ਤੁਰਿਆ ਜਾਂਦਾ, ਬੈਠਾ ਉੱਲੂ ਵਾਂਗੂ ਝਾਕੀ ਜਾਂਦਾ। ਇਹ ਵਿਦਵਾਨ ਪ੍ਰਮਾਨਾਂ ਦੀ ਗੱਲ ਸੁਣਾਈ ਹੋਈ ਆ ਜੀ ਵੀ ਵਾਕਿਆ ਸਹੀ ਆ, ਢੁੱਕਦੀ ਆ ਇਨਸਾਨ ਤੇ ਗੱਲ ਇਹ ਵੀ ਚਾਲੀ ਕੁ ਸਾਲ ਹੀ ਵਧੀਆ ਜ਼ਿੰਦਗੀ ਹੁੰਦੀ, ਉਸ ਤੋਂ ਬਾਅਦ ਤਾਂ ਭਾਈ ਫਿਰ ਇਹੋ ਜਿਹੀਆਂ ਜੂਨਾਂ ਹੀ ਭੋਗਦਾ ਇਨਸਾਨ। ਇਹ ਤਾਂ ਇੱਕ ਕਹਾਣੀ ਆ ਸਮਝਣ ਵਾਸਤੇ। ਤੇ ਜੋ ਗੁਰਬਾਣੀ ਨੇ ਕਿਹਾ ਵੀ ਭਾਈ ਕਈ ਜਨਮ ਤੂੰ ਕੀਟ ਪਤੰਗੇ ਬਣਦਾ ਆਇਆ, ਕਈ ਜਨਮ ਸਰਪ ਬਿਰਖ ਹੁੰਦਾ ਆਇਆ, ਡੱਡੂ ਕੱਸੀ ਮੱਸੀਆਂ ਬਣਦਾ ਆਇਆ, ਕਿਰਪਾ ਕਰਕੇ ਪ੍ਰਮਾਤਮਾ ਨੇ ਤੈਨੂੰ ਮਨੁੱਖਾ ਜਨਮ ਦਿੱਤਾ, ਹੁਣ ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜੁੜ ਜਾ, ਆਪਦੇ ਕਾਰੋਬਾਰ ਕਰਦਾ ਰਹਿ। ਤੈਨੂੰ ਕੰਮਕਾਰ ਛੱਡ ਕੇ ਬਹਿਣ ਨੂੰ ਨਹੀਂ ਕਹਿੰਦੇ ਗੁਰੂ ਵੀ ਕੰਮਕਾਰ ਛੱਡ ਕੇ ਬਹਿ ਜਾ ਹੁਣ, ਨਾ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਲ ਚਿੱਤ ਰੱਖ ਆਪਦਾ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ, ਚਿੱਤ ਤੇਰਾ ਪ੍ਰਭੂ ਪਰਮਾਤਮਾ ਨਾਲ ਜੁੜਿਆ ਰਹੇ, ਆਪਦੇ ਕਾਰੋਬਾਰ ਕਰਦਾ ਰਹੇ। ਠੀਕ ਹੈ ਜੀ। ਇਸ ਤਰ੍ਹਾਂ ਸਤਿਗੁਰੂ ਸਾਨੂੰ ਨਾਮ ਬਾਣੀ ਨਾਲ ਜਦੋਂ ਜੋੜਦੇ ਆ ਨਾ, ਫਿਰ ਆਪਾਂ ਨੂੰ ਗਿਆਨ ਆ ਜਾਂਦਾ। ਜਦੋਂ ਗਿਆਨ ਪੱਲੇ ਬੰਨ੍ਹ ਲਿਆ, ਸੰਗਤ ਕਰ ਲਈ, ਫਿਰ ਸੰਗਤ ਦਾ ਅਸਰ ਹੁੰਦਾ। ਸੰਗਤ ਇਹੀ ਆ ਵੀ ਗੁਰੂ ਦੀ ਗੱਲ ਮੰਨਣੀ ਆ ਆਪਾਂ, ਇਹ ਸੰਗਤ ਆ। ਜੇ ਹੁਣ ਆਪਾਂ ਆ ਪੰਜਾਹ ਪੰਜਾਹ ਤੋਂ ਟੱਪ ਗਏ ਆ, ਬਵੰਜਾ ਤਰਵੰਜਾ ਦੇ ਹੋ ਗਏ ਆ, ਜੇ ਮਤਲਬ ਵੀ ਬਾਣੀ ਪੜ੍ਹ ਲਈ ਤੇ ਸੁਣ ਲਈ, ਕੰਨ ਰਸ ਬਣਾ ਲਿਆ, ਬਸ ਅਸਰ ਇੱਕ ਗੱਲ ਤੇ ਵੀ ਨਹੀਂ ਕਰਿਆ।
ਤੇ ਫੇਰ ਭਾਈ ਤੇਰਾ ਕੁਛ ਨਹੀਂ ਹੋ ਸਕਦਾ, ਫੇਰ ਨਹੀਂ ਸਵਰਨਾ ਤੇਰਾ ਕੁਛ। ਫਿਰ ਮਨੁੱਖਾ ਜਨਮ ਵੀ ਤੇਰਾ ਜਿਵੇਂ ਪਹਿਲਾਂ ਕੀਟ ਪਤੰਗਿਆਂ ਦੇ ਸਰੀਰ ਵਿੱਚ ਜੀਵ ਆਤਮਾ ਨੇ ਆਪਣੇ ਆਪਣਾ ਜੀਵਨ ਬਸਰ ਕਰ ਲਿਆ, ਤੇ ਇਸੇ ਤਰ੍ਹਾਂ ਹੀ ਫਿਰ ਤੂੰ ਭਾਈ ਮਨੁੱਖਾ ਜਨਮ ਗਵਾ ਕੇ ਚਲਿਆ ਜਾਣਾ। ਚੁਰਾਸੀ ਦਾ ਗੇੜ ਫੇਰ ਆ ਭਾਈ ਸੱਜਣਾ। ਜੇ ਤੂੰ ਹੁਣ ਪ੍ਰਭੂ ਪਰਮਾਤਮਾ ਨੇ ਤੇਰੇ ਤੇ ਕਿਰਪਾ ਕੀਤੀ ਆ, ਮਨੁੱਖਾ ਜਨਮ ਦਿੱਤਾ, ਤੇ ਤੂੰ ਹੁਣ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਨਾਲ ਜੁੜ ਜਾ ਤੇ ਕੁਛ ਇਹ ਜਿਹੜੇ ਬਚਦੇ ਸਵਾਸ ਨੇ ਲੇਖੇ ਵਿੱਚ ਲੱਗ ਜਾਣ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਸ ਰੱਖੀ ਆ। ਇਹਦੇ ਵਿੱਚ ਦੱਸਣਗੇ ਕਰਮ ਭੂਮ ਮੋਹਿ ਬੋਵੋ ਨਾਮ, ਵੀ ਆਪਣੇ ਸਰੀਰ ਦੇ ਅੰਦਰ, ਸਰੀਰ ਖੇਤ ਦੇ ਅੰਦਰ ਪ੍ਰਭੂ ਪਰਮਾਤਮਾ ਦਾ ਨਾਮ ਬੀਜ ਲੈ ਸੱਜਣਾ, ਕਿਉਂਕਿ ਛਿਆਨਵੇਂ ਪਚਾਨਵੇਂ ਛਿਆਨਵੇਂ ਪਰਸੈਂਟ ਗੁਰਬਾਣੀ ਨਾਮ ਦੀ ਤੇ ਤੇਰੇ ਮਨ ਤੇ ਗੱਲ ਕਰਦੀ ਆ ਵੀ ਨਾਮ ਜਪ ਲੈ ਭਾਈ। ਕਰਮ ਭੂਮ ਮਹਿ ਕਰਮ ਭੂਮ ਮਹਿ ਬੋਵੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਇਹ ਜਿਹੜਾ ਤੇਰਾ ਕੰਮ ਆ ਨਾ ਮਨੁੱਖੇ ਜਨਮ ਵਾਲਾ ਜਨਮ ਵਾਲਾ, ਇਹ ਤੇਰਾ ਕੰਮ ਪੂਰਾ ਹੋ ਜਾਏਗਾ ਮਹਾਰਾਜ ਕਹਿੰਦੇ। ਇਹ ਅਗਲਾ।